ਜਿਹੜੇ ਅਸੀਂ ਪੰਜਾਬੀ ਪੰਜਾਬ ਤੋਂ ਬਾਹਰ ਰਹਿੰਦੇ ਹਾਂ। ਸੋ ਇਹ ਨਹੀਂ ਗੱਲ ਕਿ ਤੁਹਾਡੀ ਸਪੋਰਟ ਤਾਂ ਤੁਹਾਡੀ ਬਾਹਰਲੇ ਮੁਲਕਾਂ 'ਚ ਵੀ ਬਹੁਤ ਜ਼ਿਆਦਾ, ਤਾਂ ਹੀ ਤਾਂ ਇੰਨੇ ਐਮ ਐਲ ਏ ਤੁਹਾਨੂੰ ਆਏ ਨੇ। ਪਰ ਬਸ ਆਹ ਦਿੱਕਤ ਆ, ਉਹ ਦਿੱਲੀ ਦਾ ਦਖਲ ਨਹੀਂ ਚਾਹੁੰਦੇ, ਦਿੱਲੀ ਤੋਂ ਦੁਖੀ ਹੁੰਦੇ ਆ।
ਦੇਖੋ, ਕੋਈ ਗੱਲ ਨਹੀਂ, ਉਹ ਦਿੱਲੀ, ਉਹ ਦੇਖੋ ਦੋ ਦਿੱਲੀਆਂ ਨੇ, ਇੱਕ ਦਿੱਲੀ ਮੋਦੀ ਵਾਲੀ ਹੈ, ਇੱਕ ਕੇਜਰੀਵਾਲ ਵਾਲੀ ਹੈ। ਜਿਹੜੀ ਉਹ ਜਿਹੜੀ ਮੋਦੀ ਵਾਲੀ ਦਿੱਲੀ ਹੈ, ਉਹ ਜ਼ਿਆਦਾ ਤੰਗ ਕਰਦੀ ਹੈ ਸਾਨੂੰ, ਕਦੇ ਰਾਜਪਾਲ ਤੋਂ ਕੁਝ ਕਹਾਤਾ। ਹੁਣ ਤੁਸੀਂ ਦੇਖੋ, ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿਹੜੀ ਕਿੜ ਕੱਢਣ ਨੂੰ ਫਿਰਦੇ ਆ ਉਹ ਭਾਜਪਾ ਵਾਲੇ, ਜਾਂ ਕਿਹੜੀ ਰੰਜਿਸ਼ ਰੱਖੀ ਬੈਠੇ ਆ। ਪਤਾ ਨਹੀਂ ਕਿਸਾਨ ਅੰਦੋਲਨ ਵਾਲਾ ਕੋਈ ਦਿਲ ਨੂੰ ਲਾ ਕੇ ਗੱਲ ਕਿ ਸਾਨੂੰ ਫੈਸਲੇ ਤੇ ਯੂ ਟਰਨ ਮਾਰਨਾ ਪੈ ਗਿਆ, ਪਤਾ ਨਹੀਂ ਕਿਹੜੀ ਗੱਲ, ਜਾਂ ਲੋਕ ਉਹਨਾਂ ਦੀ ਵਿਚਾਰਧਾਰਾ ਨੂੰ ਵੋਟ ਨਹੀਂ ਪਾਉਂਦੇ। ਹੁਣ ਤੁਸੀਂ ਇਹ ਦੇਖ ਲਓ ਕਿ ਮਤਲਬ ਲਗਭਗ ਸੱਠ ਹਜ਼ਾਰ ਕਰੋੜ ਤਾਂ ਉਹ ਰੋਕ ਰੱਖਿਆ। ਉੱਤੋਂ ਮੈਂ ਹੁਣ ਪਿਛਲੇ ਪੰਜ ਦਿਨਾਂ ਤੋਂ, ਛੇ ਦਿਨਾਂ ਤੋਂ ਮੈਂ ਈਮੇਲ ਕਰ ਰਿਹਾ ਕਿ ਪ੍ਰਧਾਨ ਮੰਤਰੀ ਜੀ ਮਿਲਣ ਦਾ ਟਾਈਮ ਦਿਓ, ਮੈਂ ਡਿਟੇਲ ਦੇਣੀ ਹੈ ਸਾਰੀ ਨੁਕਸਾਨ ਦੀ, ਕੱਲੀ ਕੱਲੀ ਮੈਂ ਅਫਸਰਾਂ ਨਾਲ ਲੈ ਕੇ ਜਾਊਂਗਾ, ਮੇਰੇ ਕੋਲ ਸਾਰਾ ਪਿਆ। ਰਾਜਪਾਲ ਨੂੰ ਟਾਈਮ ਦੇਤਾ ਜੀ, ਗਵਰਨਰ ਨੂੰ ਕੱਲ ਮਿਲਿਆ ਗਵਰਨਰ, ਮੈਨੂੰ ਟਾਈਮ ਨਹੀਂ ਦੇ ਰਹੇ ਜੀ।
ਹੂੰ
ਇੱਕ ਸਿਲੈਕਟਡ ਨੂੰ ਟਾਈਮ ਦੇਤਾ, ਇਲੈਕਟਡ ਨੂੰ ਟਾਈਮ ਨਹੀਂ ਦੇ ਰਹੇ। ਮਤਲਬ ਫੈਡਰਲ ਗਵਰਨਮੈਂਟ ਐਦਾਂ ਥੋੜੀ ਕਰ ਸਕਦੀ ਹੈ ਕਿ ਕਿਸੇ ਸਟੇਟ ਨੂੰ ਉਹ ਇਸ ਤਰ੍ਹਾਂ ਦਾ ਬਿਹੇਵ ਕਰੇ ਕਿ ਜਿਵੇਂ ਇਹ ਸਟੇਟ ਹੀ ਹੈ ਨਹੀਂ, ਹੈਨਾ। ਅੱਛਾ, ਤਾਲਿਬਾਨ ਨੂੰ ਪੈਸੇ ਦੇਤੇ ਛੇ ਸੌ ਕਰੋੜ ਰੁਪਈਆ ਜਦੋਂ ਭੁਚਾਲ ਆਇਆ ਉੱਥੇ, ਜਿਹੜੇ ਸਾਨੂੰ ਲੁੱਟ ਕੇ ਲੈ ਕੇ ਜਾਂਦੇ ਰਹੇ ਆ, ਠੀਕ ਹੈ।
ਹੂੰ ਹੂੰ ਹੂੰ
ਤੇ ਪਰ ਪੰਜਾਬ ਵਾਸਤੇ ਬਹੁਤ ਦੇਰ ਕਰਤੀ ਸਾਹਿਬ ਆਤੇ ਆਤੇ। ਜੇ ਮੈਂ ਤੇਈ ਸੌ ਨੂੰ ਜੇ ਸੋਲਾਂ ਸੌ ਵੀ ਦੇ ਦੇਣ, ਜੇ ਤੇਈ ਸੌ ਪਿੰਡਾਂ 'ਚ ਵੰਡੀ ਅੱਸੀ ਅੱਸੀ ਲੱਖ ਵੀ ਨਹੀਂ ਆਉਂਦਾ ਕੱਲਾ ਇੱਕ ਪਿੰਡ ਨੂੰ, ਤੇ ਫਿਰ ਘਰ, ਫਿਰ ਫਿਰ ਖੇਤੀ, ਫਿਰ ਡੀਸਿਲਟਿੰਗ, ਫਿਰ ਦੁਬਾਰਾ ਜਿਹੜੇ ਦਰਿਆਵਾਂ ਨੂੰ ਚੋਂ ਮਿੱਟੀ ਕੱਢਣੀ ਹੈ।
ਹੂੰ।
ਸੋ ਇਹ ਇਹ ਤਾਂ ਊਠ ਦੇ ਮੂੰਹ 'ਚ ਜੀਰਾ ਵਾਲੀ ਗੱਲ ਹੈ। ਪੰਜਾਬ ਸਾਰੇ ਦੇਸ਼ ਨੂੰ ਰੋਟੀ ਖਵਾਉਂਦਾ ਰਿਹਾ ਤੇ ਅੱਜ ਜੇ ਪੰਜਾਬ ਤੇ ਸੰਕਟ ਆ ਗਿਆ ਤਾਂ ਤੁਸੀਂ ਕਹਿੰਦੇ ਸੋਲ ਆਪ ਹੀ ਕਰ ਲਓ ਆਪਣਾ।